ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੀ ਇਹ ਵੀਡੀਓ ਜਿਹੜੀ ਹੈਗੀ ਏ, ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਕੇ ਸਰਦਾਰ ਭਗਵੰਤ ਸਿੰਘ ਮਾਨ ਤੱਕ ਤੁਸੀਂ ਜ਼ਰੂਰ ਪਹੁੰਚਾਣੀ ਹੈ। ਇਹ ਮੇਰੀ ਵੀਡੀਓ ਫ਼ਰੀਦਕੋਟ ਹਸਪੀਟਲ ਦੇ ਵਿੱਚ ਜਿਹੜੇ ਚੱਲ ਰਿਹਾ ਇਲਾਜ ਦੇ ਬਹੁਤ ਹੀ ਗੰਦੀ ਜਿਹੜੀ ਕਾਰਜਕਾਰੀ ਹੈ, ਉਹਦੇ ਉੱਪਰ ਹੈ। ਅੱਜ ਤੋਂ 2-3 ਸਾਲ ਪਹਿਲੇ ਮੇਰੇ ਦਾਦਾ ਜੀ ਦੀ ਡੈਥ ਹੋਈ ਸੀ ਤੇ ਉਸ ਟਾਈਮ ਮੈਂ ਸੀਰੀਅਸ ਨਹੀਂ ਹੋਇਆ। ਮੈਂ ਸੋਚਿਆ ਚਲੋ, ਕਿਉਂਕਿ ਜਿਹੜਾ ਬੰਦਾ ਦੁਨੀਆਦਾਰੀ ਦੇ ਵਿੱਚ ਰਹਿੰਦਾ ਹੈ, ਉਹ ਚੀਜ਼ਾਂ ਸਮਝ ਜਾਂਦਾ ਹੈ ਕਿ ਇੱਥੇ ਕੁਛ ਨਾ ਕੁਛ ਘਾਲਾ ਮਾਲਾ ਹੈਗਾ। 3 ਕੁ ਸਾਲ, 3.5 ਸਾਲ ਪਹਿਲੇ ਮੇਰੇ ਦਾਦਾ ਜੀ ਦੀ ਡੈਥ ਹੋਈ ਸੀ। ਹੋਇਆ ਕੀ ਸੀ, ਉਹਨਾਂ ਨੂੰ ਇੱਥੇ ਪੇਨ ਰਹਿੰਦੀ ਸੀ ਤੇ 2 ਦਿਨ ਅਸੀਂ ਲੋਕਲ ਡਾਕਟਰ ਤੋਂ ਇਲਾਜ ਕਰਾਉਂਦੇ ਰਹੇ ਤੇ ਸਾਡੇ ਇੱਥੇ ਪ੍ਰਾਈਵੇਟ ਹਸਪੀਟਲ ਹੈਗਾ ਸ੍ਰੀ ਹਿਰਦੇ ਨਾਰਾਇਣ ਜੀ ਦਾ, ਤੇ ਉੱਥੇ ਅਸੀਂ ਲੈ ਕੇ ਗਏ। ਉਹ ਕਹਿੰਦਾ ਜੀ ਜਿਹੜਾ ਇਹਦਾ ਹਾਰਟ ਸਪੈਸ਼ਲਿਸਟ ਨੂੰ ਤੁਹਾਨੂੰ ਦਿਖਾਣਾ ਪੈਣਾ ਤੇ ਉਸ ਦਾ ਇਲਾਜ ਸਰਕਾਰੀ ਮੈਡੀਕਲ ਹਸਪੀਟਲ ਫ਼ਰੀਦਕੋਟ ਦੇ ਵਿੱਚ ਹੀ ਹੈ। ਤੇ ਜਦੋਂ ਅਸੀਂ ਉੱਥੇ ਲੈ ਕੇ ਜਾਂਦੇ ਹਾਂ, ਉਹ ਐਡਮਿਟ ਕਰਦੇ ਆ, ਆਪਦੇ ਛੋਟੇ ਮੋਟੇ ਇੰਜੈਕਸ਼ਨ ਦਿੰਦੇ ਆ ਜਿਹੜੇ, ਤੇ ਉਹ ਲਿਟਾ ਦਿੰਦੇ ਆ ਉੱਪਰ ਬੈੱਡ ਦੇ। ਤੇ ਦਾਦਾ ਜੀ ਬਹੁਤ ਕੁਰਲਾ ਰਹੇ, ਕਹਿੰਦੇ ਜੀ ਮੇਰੇ ਆਹ ਦੇਖੋ ਇੱਥੇ ਬਹੁਤ ਜ਼ਿਆਦਾ ਦਰਦ ਹੋ ਰਿਹਾ, ਬਹੁਤ ਜ਼ਿਆਦਾ ਚੀਕ ਚਿਹਾੜਾ ਪਾਉਂਦੇ। ਮੈਂ ਡਾਕਟਰ ਸਾਹਿਬ ਨੂੰ ਕਿਹਾ ਜਿਹੜਾ ਉੱਪਰ ਸੀਗਾ, ਤੇ ਉਹ ਮੈਂ ਕਿਹਾ ਜੀ ਇਹ ਤਾਂ ਬਹੁਤ ਜ਼ਿਆਦਾ ਤਕਲੀਫ ਹੈ ਇਹਨਾਂ ਨੂੰ, ਤੇ ਤੁਸੀਂ ਕਰੋ। ਕਹਿੰਦੇ ਜੀ ਇੱਥੇ ਨਾ ਇਹਦੇ ਸਟੰਟ ਪੈਣਾ ਜੀ, ਇੱਥੋਂ ਇੱਕ 30-35 ਹਜ਼ਾਰ ਰੁਪਈਆ ਲੱਗੇਗਾ, ਇੱਥੋਂ ਪੈ ਕੇ ਤੇ ਇੱਥੇ ਉਹਨੇ ਜਾ ਕੇ ਆਪਦਾ ਕੰਮ ਕਰਨਾ ਹੈ। ਚਲੋ ਜੀ, ਮਰਦਾ ਕੀ ਨਹੀਂ ਕਰਦਾ ਜੀ, ਕੁੱਲ ਮਿਲਾ ਕੇ ਤਕਲੀਫ ਬਹੁਤ ਜ਼ਿਆਦਾ ਸੀ ਦਾਦਾ ਜੀ ਨੂੰ। ਤੇ ਅਸੀਂ ਲੈ ਗਏ ਅੰਦਰ, ਉਹ ਸਾਨੂੰ ਜਿਹੜਾ ਸਟੰਟ ਪਾਉਣ ਵਾਲਾ ਉਹ ਅੰਦਰ ਲੈ ਕੇ ਗਿਆ ਡਾਕਟਰ, ਤੇ ਬਹੁਤ ਹੀ ਫੁਕਰਪੁਣੇ ਦੇ ਨਾਲ ਜਿਹੜਾ ਹੈਗਾ ਉਸਨੇ ਇਲਾਜ ਕੀਤਾ, ਹੱਸਦੇ ਖੇਡਦੇ ਤੇ ਜਿਵੇਂ ਕਹਿੰਦੇ ਨੇ ਉਸ ਨੂੰ ਸੀਰੀਅਸ ਲੈ ਕੇ ਕੀਤਾ ਹੀ ਨਹੀਂ। ਤੇ ਦਾਦਾ ਜੀ ਖੂਨੋ ਖੂਨ, ਜਦੋਂ ਇੱਥੇ ਆਪਾਂ ਪੱਟ ਦੇ ਵਿੱਚ ਉਹ ਛੇਕ ਬਣਾਉਂਦੇ ਆ ਤੇ ਤੁਸੀਂ ਦੇਖੋ ਵੀ ਕਿੰਨਾ ਜ਼ਿਆਦਾ ਉਹ ਸੀਰੀਅਸ ਮੈਟਰ ਹੈ, ਪਰ ਉਹਨਾਂ ਦੇ ਪੈਰਾਂ ਤੇ ਵੀ, ਕੱਪੜਿਆਂ ਤੇ ਵੀ ਖੂਨ, ਮਤਲਬ ਇਹ ਹੈ ਕਿ ਖੂਨ ਨੂੰ ਕੰਟਰੋਲ ਕੀਤਾ ਹੀ ਨਹੀਂ ਗਿਆ। ਜਦੋਂ ਉੱਥੋਂ ਉਹ ਪਾ ਕੇ ਸਟੰਟ ਲੈ ਕੇ ਆਏ, ਆਪਣੇ ਅੰਦਰ ਟੇਬਲ ਤੇ ਲੈ ਕੇ ਆਏ, ਤੇ ਦਾਦਾ ਜੀ ਦੀ ਤਕਲੀਫ ਪਹਿਲੇ ਨਾਲੋਂ ਜ਼ਿਆਦਾ ਵੱਧ ਗਈ, ਵੱਧ ਗਈ ਤਕਲੀਫ। ਤੇ ਲਓ ਜੀ, ਅਸੀਂ ਫਿਰ ਡਾਕਟਰਾਂ ਨੂੰ ਕਹਿਣਾ ਸ਼ੁਰੂ ਕੀਤਾ ਜੀ ਕਿ ਕੇਅਰ ਹੈ ਹੀ ਨਹੀਂ, ਬਿਲਕੁਲ ਨਹੀਂ ਕੇਅਰ ਹੈਗੀ ਫ਼ਰੀਦਕੋਟ ਦੇ ਵਿੱਚ। ਸਾਡੇ ਜਦੋਂ ਉੱਥੇ ਜਾਣ ਤੋਂ ਕਈ ਲਾਸ਼ਾਂ ਜਿਹੜੀਆਂ ਹੈਗੀਆਂ ਨੇ ਉੱਥੋਂ ਨਿਕਲੀਆਂ। ਤੇ ਕੇਅਰ ਦਾ ਨਾਮ ਤੇ ਤਾਂ ਮੈਂ ਕਹਿੰਦਾ ਜੀ ਇੱਕ ਜ਼ੀਰੋ ਨੰਬਰ ਦਿਆਂਗੇ ਆਪਾਂ ਫ਼ਰੀਦਕੋਟ ਨੂੰ। ਉਸ ਤੋਂ ਬਾਅਦ ਕੀ ਕਰਦੇ ਆ, ਜਦੋਂ ਤਕਲੀਫ ਹੁੰਦੀ ਹੈ ਤੇ ਅਸੀਂ ਡਾਕਟਰਾਂ ਨੂੰ ਕਹਿੰਦੇ ਆ ਜੀ ਉਹ ਤਾਂ ਵੱਧ ਗਈ ਤਕਲੀਫ, ਉਸ ਨਾਲੋਂ ਜ਼ਿਆਦਾ ਤਕਲੀਫ ਵੱਧ ਗਈ। ਤੇ ਇਹਨਾਂ ਨੇ ਕੀ ਕੀਤਾ ਜੀ, ਉਹ ਬਲੈਂਡਰ ਜਿਹਾ ਆਉਂਦਾ ਜਿਹੜਾ ਮੂੰਹ ਦੇ ਵਿੱਚ ਪਾ ਦਿੰਦੇ ਆ ਨਾਲੀ ਤੇ ਸਾਹ ਵਾਲੀ ਲਾਂਦੀ, ਤੇ ਮੈਂ ਕਹਿੰਦਾ ਜੀ ਉਹਨਾਂ ਨੇ ਉਹ ਪੈਪ ਪਾਤੀ ਹੋਈ ਤੇ ਉਹ ਲਗਾਤਾ ਜੀ ਜਿਹੜਾ ਪਲਸ ਵਾਲਾ ਸਿਸਟਮ ਹੁੰਦਾ ਹੈ।
ਤੇ ਦਾਦਾ ਜੀ ਪਹਿਲੇ ਤਾਂ ਅੱਖਾਂ ਖੋਲ੍ਹਦੇ ਸੀ, ਸਾਡੇ ਨਾਲ ਗੱਲਾਂ ਕਰਦੇ ਸੀ, ਆਪਦੀ ਬਿਮਾਰੀ ਦੱਸਦੇ ਸੀ, ਪਰ ਉਹ ਲਗਾਉਣ ਤੋਂ ਬਾਅਦ ਉਹ ਇੱਕ ਤਰ੍ਹਾਂ ਦੇ ਸਾਨੂੰ ਇੱਦਾਂ ਲੱਗ ਗਿਆ ਵੀ ਇਹ ਖਤਮ ਹੋ ਗਿਆ। ਪਰ ਜਿਵੇਂ ਕਹਿੰਦੇ ਜਦੋਂ ਤਕਲੀਫ ਹੁੰਦੀ ਏ, ਇਹਨਾਂ ਚੀਜ਼ਾਂ ਨੂੰ ਬੰਦਾ ਮਹਿਸੂਸ ਕਰ ਸਕਦਾ ਹੈ, ਸਮਝਦਾਰ ਬੰਦਾ ਮਹਿਸੂਸ ਕਰ ਸਕਦਾ ਹੈ। ਪਰ ਉਸ ਟਾਈਮ ਨਾ ਅਸੀਂ ਨਹਾਤੇ ਨਾ ਧੋਤੇ, 2 ਦਿਨ ਫਰੀਦਕੋਟ 'ਚ ਰਹੇ, ਹਾਲਾਤ ਖਰਾਬ ਸੀਗੇ ਤੇ ਡਾਕਟਰਾਂ ਨੂੰ ਤੇ ਸਾਰਿਆਂ ਨੂੰ ਇਹੀ ਲੱਗਦਾ ਸੀ ਕਿ ਪੇਂਡੂ ਲੋਕ ਹੈਗੇ ਆ ਤੇ ਇਹਨਾਂ ਨੂੰ ਇਹਨਾਂ ਚੀਜ਼ਾਂ ਬਾਰੇ ਕੁਛ ਨਹੀਂ ਪਤਾ ਹੋਣਾ, ਤੇ ਕੁੱਲ ਮਿਲਾ ਕੇ ਉਹਨਾਂ ਨੇ ਆਪਣੀ ਲਾਪਰਵਾਹੀ ਜਾਰੀ ਰੱਖੀ। ਉਸ ਤੋਂ ਬਾਅਦ ਕੀ ਕਰਦੇ ਜੀ, ਕਹਿੰਦੇ ਜੀ ਇੱਕ 85,000 ਰੁਪਏ ਦਾ ਸਟੰਟ ਪੈਣਾ ਜੀ, ਉਹ ਹੋਰ ਪਾਣਾ ਪੈਣਾ। ਪਰ ਦਾਦਾ ਜੀ ਕੋਈ ਜਿਹੜੀ ਹੈਗੀ ਏ, ਜਿਵੇਂ ਕਹਿੰਦੇ ਨੇ ਸਰੀਰ ਦੀ ਕਿਰਿਆ ਜਿਹੜੀ ਹੈਗੀ ਹੈ, ਕੋਈ ਸਾਨੂੰ ਇੱਦਾਂ ਨਹੀਂ ਲੱਗ ਰਿਹਾ ਸੀ ਵੀ ਉਹ ਜੀਵਿਤ ਨੇ। ਪਰ ਫਿਰ ਵੀ ਜਿਵੇਂ ਕਹਿੰਦੇ ਆ ਵੀ ਆਸ ਹੁੰਦੀ ਇੱਕ ਬੰਦੇ ਨੂੰ, ਕੋਈ ਰਿਸ਼ਤੇਦਾਰ ਵੀ ਕੋਲ ਆ ਗਿਆ, ਉਹ ਅਸੀਂ ਆਪਦਾ 85,000 ਦੇ ਕੇ ਸਟੰਟ ਲੈ ਕੇ ਪਵਾਉਣ ਹੀ ਲੱਗੇ ਸੀ ਤੇ ਉਹ ਰਿਸ਼ਤੇਦਾਰ ਸਾਡਾ ਕੋਈ ਆ ਗਿਆ, ਉਹ ਕਹਿੰਦਾ ਜੀ ਵੀ ਤੁਸੀਂ ਕੀ ਹੋਣਾ ਹੈ, ਇਹ ਸਿਮ ਤੋਂ ਇਲਾਜ ਹੋ ਜਾਊਗਾ ਇਹਦਾ, ਆਪਣੇ ਕੋਲ ਸਿਮ ਬਣੀ ਹੋਈ ਹੈ ਦਾਦਾ ਜੀ ਦੇ ਨਾਮ ਦੀ, ਜਿਹੜੀ ਆਯੁਸ਼ਮਾਨ ਕਾਰਡ ਹੈਗਾ। ਚਲੋ ਜੀ, ਉਹਦੇ ਬਾਰੇ ਗੱਲ ਹੋਣ ਲੱਗ ਗਈ। ਦਾਦਾ ਜੀ ਸ਼ਾਂਤ ਸੀ, ਮੈਨੂੰ ਤਾਂ ਇਹ ਲੱਗਦਾ ਸੀ ਕਿ ਮੰਨ ਕੇ ਚਲੋ ਨਹੀਂ ਪੂਰੇ ਹੋ ਚੁੱਕੇ ਨੇ, ਪਰ ਉਹ 85,000 ਰੁਪਏ ਸਾਨੂੰ ਇੰਜ ਲੱਗ ਰਿਹਾ ਸੀਗਾ, ਅੱਜ ਲੱਗ ਰਿਹਾ, ਉਸ ਟਾਈਮ ਦੀ ਗੱਲ ਤਾਂ ਚਲੋ ਨਹੀਂ ਲੱਗ ਰਿਹਾ ਸੀਗਾ, ਅੱਜ ਇਹ ਲੱਗ ਰਿਹਾ ਵੀ ਉਹ 85,000 ਰੁਪਏ ਮਰੇ ਬੰਦੇ ਦੇ ਸਟੰਟ ਦੇ ਨਾਮ ਤੇ ਉਹਨਾਂ ਨੇ ਜਿਹੜੀ ਸਾਡੇ ਕੋਲੋਂ ਰਸੀਦ ਕਟਾਣੀ ਸੀ ਤੇ ਸ਼ਾਇਦ ਪਾਣਾ ਸੀ ਕਿ ਨਹੀਂ ਪਾਣਾ ਸੀ, ਤੇ ਸਟੰਟ ਪਾਉਣ ਤੋਂ ਬਾਅਦ ਜਿੱਦਾਂ ਉਹ 35,000 ਰੁਪਏ ਦਾ ਸਟੰਟ ਕਿਸੇ ਕੰਮ ਨਹੀਂ ਆਇਆ, ਤਾਂ 85,000 ਵੀ ਸਾਨੂੰ ਇਦਾਂ ਲੱਗ ਰਿਹਾ ਵੀ ਉਹ ਸਾਡੇ ਨਾਲ ਲੁੱਟ ਹੋਣੀ ਸੀ। ਜੋ ਅੱਜ ਦੀ ਡੇਟ ਦੇ ਵਿੱਚ ਕੋਈ ਵੀਰ ਆਇਆ ਸੀਗਾ, ਉਹਦੀ ਗੱਲ ਸੁਣ ਕੇ ਜਿਵੇਂ ਕਹਿੰਦੇ ਆ ਸਾਨੂੰ ਅੱਜ ਇਹ ਲੱਗ ਰਿਹਾ ਕਿ ਉਹ ਵੀ ਇਹ ਇੱਕ ਗਿਰੋਹ ਹੈ ਜਿਹੜਾ ਮਤਲਬ ਕਿ ਮਹਿੰਗੇ ਇਲਾਜ ਜਿਹਨੂੰ ਕਹਿੰਦੇ ਨੇ, ਉਹ ਫੀਸਾਂ ਕਟਾ ਕੇ ਫੀਸਾਂ ਦੀ ਜਿਹੜੀਆਂ ਪਰਚੀਆਂ ਆਪਾਂ ਨੂੰ ਰਸੀਦਾਂ ਦਿੰਦੀਆਂ, ਉਹਦੀ ਵੀ ਸੈਟਿੰਗ ਇਹ ਅੰਦਰ ਕਰਦੇ ਆ, ਜਿੱਥੋਂ ਤੱਕ ਮੇਰਾ ਦਿਮਾਗ ਇਹ ਕਹਿ ਰਿਹਾ। ਲੁੱਟ ਹੋ ਰਹੀ ਹੈ ਸ਼ਰੇਆਮ। ਉਹ 85,000 ਰੁਪਈਆ ਅਸੀਂ ਡਾਕਟਰ ਉਹ ਕਹਿੰਦੇ ਜੀ ਉੱਥੋਂ ਕਢਵਾਇਆ ਵੀ ਕੀ ਕੀ ਇਲਾਜ ਨੇ ਸਿਮ ਤੇ, ਜਦੋਂ ਉਹ ਅਸੀਂ ਲਿਸਟ ਕਢਵਾ ਰਹੇ ਸੀ, ਉਹ ਕਹਿੰਦੇ ਜੀ ਫਲਾਣੀ ਜਗ੍ਹਾ ਤੋਂ ਲਿਖਵਾ ਕੇ ਲਿਆਓ ਜੀ। ਜਦੋਂ ਅਸੀਂ ਆ ਕੇ ਉੱਥੇ ਰੋਲਾ ਪਾਇਆ ਕਾਊਂਟਰ ਤੇ ਵੀ ਬਾਈ ਜੀ ਸਿਮ ਕਿਸ ਵਾਸਤੇ ਬਣੀ ਹੈ ਜੇ ਸਾਡਾ ਇਲਾਜ ਨਹੀਂ ਹੋਣਾ, ਜਦੋਂ ਅਸੀਂ ਰੋਲਾ ਪਾਇਆ ਤੇ 2-4 ਮਿੰਟ ਬਾਅਦ ਨਰਸ ਭੱਜੀ ਭੱਜੀ ਆਈ, ਕਹਿੰਦੀ ਜੀ ਤੁਹਾਡੇ ਤਾਂ ਬਾਪੂ ਜੀ ਪੂਰੇ ਹੋ ਗਏ ਨੇ। ਤੇ ਜਿੱਥੋਂ ਤੱਕ ਮੇਰਾ ਦਿਮਾਗ ਕਹਿੰਦਾ ਬਾਪੂ ਜੀ ਤਾਂ ਉਦੋਂ ਪੂਰੇ ਹੋ ਗਏ ਸੀ ਜਦੋਂ ਉਹਨਾਂ ਨੇ ਸਟੰਟ ਆ ਫੁਕਰਪੁਣੇ ਨਾਲ ਪਾਇਆ ਸੀਗਾ, ਤੇ ਕੁੱਲ ਮਿਲਾ ਕੇ ਜਿਵੇਂ ਕਹਿੰਦੇ ਨੇ ਉਹ ਜਿਵੇਂ ਕਹਿੰਦੇ ਆ ਵੀ ਪੈਪ ਅੰਦਰ ਲਾਈ ਸੀਗੀ ਸਾਹ ਵਾਲੀ, ਤੇ ਮੈਂ ਉਦੋਂ ਉਹਨਾਂ ਦੀ ਅੱਖਾਂ ਖੁੱਲ੍ਹਣੀਆਂ ਬੰਦ ਹੋ ਗਈਆਂ ਸੀਗੀਆਂ ਤੇ ਪੇਟ ਦੀ ਜਿਹੜੀ ਜਿਵੇਂ ਕਹਿੰਦੇ ਨੇ ਉਹ ਸਾਹ ਦੇਣ ਵਾਲੀ ਜਿਹੜੀ ਪ੍ਰਕਿਰਿਆ ਚੱਲ ਰਹੀ ਸੀ, ਉਹਦੇ 'ਤੇ ਪਲਸ ਚੱਲ ਰਹੀ ਸੀ। ਦਾਦਾ ਤਾਂ ਮੈਨੂੰ ਉਦੋਂ ਹੀ ਖਤਮ ਹੋਣ ਲੱਗ ਗਿਆ। ਪਰ ਉਹਨਾਂ ਨੇ 85,000 ਰੁਪਈਆ ਸਾਡੇ ਕੋਲੋਂ ਸਟੰਟ ਦੇ ਰੂਪ ਵਿੱਚ ਫੀਸ ਕਟਾ ਕੇ ਤੇ ਉਹ ਸਾਡਾ ਮਿੱਟੀ ਕਰਨਾ ਸੀਗਾ। ਉਹ ਸਾਡੇ ਰੋਲਾ ਪਾਉਣ ਨਾਲ ਜਿਵੇਂ ਕਹਿੰਦੇ ਨੇ ਸਾਡਾ ਸ਼ਾਇਦ ਬਚ ਗਿਆ, ਕਿਉਂਕਿ ਮਿਹਨਤ ਦੇ ਪੈਸੇ ਸੀਗੇ, ਪਰ ਉੱਥੇ ਸਾਡਾ ਉਹ 85,000 ਰੁਪਈਆ ਸਾਡੇ ਨਾਲ ਠੱਗੀ ਵੱਜਣੀ ਸੀਗੀ। ਇਹ ਮੈਨੂੰ ਲੱਗ ਰਿਹਾ ਕਿਉਂਕਿ ਮੈਂ ਦੁਨੀਆਦਾਰੀ ਦੇ ਵਿੱਚ ਵਿਚਰਦਾ ਰਹਿੰਦਾ।
ਅੱਜ ਕੋਈ ਵੀਰ ਆਇਆ, ਕਹਿੰਦਾ ਜੀ ਮੇਰੀ ਵਾਈਫ ਦਾ ਪਹਿਲਾਂ ਆਪਰੇਸ਼ਨ ਹੋਇਆ ਸੀ ਤੇ ਦੂਸਰੇ ਆਪਰੇਸ਼ਨ ਨਾਲ ਡਿਲੀਵਰੀ ਹੋਣੀ ਹੈ। ਤੇ ਉਹ ਜਿਹੜੀ ਲੋਕਲ ਨਰਸ ਸੀ, ਉਹ ਕਹਿੰਦੀ ਜੀ ਤੁਸੀਂ ਫਰੀਦਕੋਟ ਚਲੇ ਜਾਓ, ਉੱਥੇ ਡਿਲੀਵਰੀ ਕਰਵਾ ਲਿਓ, ਕਿਉਂਕਿ ਸਾਡੇ ਕੋਲ ਇੱਥੇ ਉਹ ਸਹੂਲਤਾਂ ਨਹੀਂ ਹੈਗੀਆਂ ਜੋ ਫਰੀਦਕੋਟ ਦੇ ਵਿੱਚ ਹੈਗੀਆਂ। ਉਸ ਵੀਰ ਨੂੰ ਪਤਾ ਨਹੀਂ ਸੀਗਾ ਤੇ ਉੱਥੇ ਜਾ ਕੇ ਇੱਕ ਜਾਲ ਦੇ ਰਾਹੀਂ ਉਸ ਗੁੜੀਆ ਦੀ ਡਿਲੀਵਰੀ ਕੀਤੀ ਗਈ। ਤੇ ਮੈਂ ਕਹਿੰਦਾ ਜੀ, ਦੋ ਛੋਟੇ ਛੋਟੇ ਬੱਚੇ ਤੇ ਇੰਨੀ ਲਾਪਰਵਾਹੀ ਉੱਥੇ ਕੀਤੀ ਗਈ। ਜੇ ਕੋਈ ਮਾਨ ਸਾਹਿਬ ਕੋਲ ਇਹ ਵੀਡੀਓ ਜਾਂਦੀ ਹੈ ਤੇ ਮੇਰੇ ਤੱਕ ਕੋਈ ਪਹੁੰਚਦੀ ਹੈ ਗੱਲ, ਤੇ ਮੈਂ ਉਸ ਵੀਰ ਨਾਲ ਗੱਲ ਕਰਾਵਾਂਗਾ, ਉਹ ਆਪਣੀ ਹਾਲ ਦੱਸੇਗਾ। ਕਿੰਨੀ ਜ਼ਿਆਦਾ ਉੱਤੇ ਸਿਕਿਉਰਿਟੀ ਗਾਰਡ ਤੱਕ ਵੀ ਆਪਦੀ ਗੁੰਡਾਗਰਦੀ ਦਿਖਾਉਂਦੇ ਆ। ਡਾਕਟਰਾਂ ਦੀ ਗੁੰਡਾਗਰਦੀ ਤਾਂ ਆਪਣੀ ਜਗ੍ਹਾ ਹੈ। ਕੋਈ ਉਸ ਵੀਰ ਦੀ ਗੱਲ ਸੁਣ ਕੇ ਤੇ ਮੈਂ ਕਹਿੰਦਾ ਜੀ, ਇੱਕ ਆਮ ਬੰਦੇ ਦਾ, ਮਿਡਲ ਕਲਾਸ ਬੰਦੇ ਦਾ ਸੀਨਾ ਚੀਰ ਜਾਏਗਾ। ਉਹ ਕਹੇਗਾ ਵੀ ਮੈਂ ਕਦੇ ਆਪਦੇ ਪਰਿਵਾਰ ਦੇ ਕਿਸੇ ਮੈਂਬਰ ਨੂੰ ਕਦੇ ਵੀ ਫਰੀਦਕੋਟ ਮੈਡੀਕਲ ਦੇ ਵਿੱਚ ਇਲਾਜ ਲਈ ਨਹੀਂ ਲੈ ਕੇ ਜਾਵਾਂਗਾ। ਫਿਰ ਉੱਥੇ ਲਾਸ਼ਾਂ ਦਾ ਅੰਬਾਰ ਹੁੰਦਾ ਹੈ, ਕਦੇ ਵੀ ਤੁਸੀਂ ਜਾ ਕੇ ਵੇਖ ਲਿਓ, ਲਾਪਰਵਾਹੀ ਦੀ ਹੱਦ ਹੁੰਦੀ ਹੈ। ਇੱਕ ਸਾਡੇ ਹੋਰ ਵੀ ਸੀਗਾ ਪੇਸ਼ੈਂਟ, ਮੇਰੇ ਚਾਚਾ ਸਹੁਰੇ ਜੀ ਦੇ ਬੇਟਾ ਹੈ, ਉਸ ਦੇ ਬਾਥਰੂਮ ਦੀ ਪ੍ਰੋਬਲਮ ਸੀ। ਇਹਨਾਂ ਨੇ ਵਿੱਚ ਸਲਾਈ ਪਾ ਕੇ ਉਹਦੇ ਇੱਦਾਂ ਦੀ ਸੂਜਨ ਕੀਤੀ ਵੀ ਉਹ ਜਾ ਕੇ PGI ਤੋਂ ਠੀਕ ਕਰਾਇਆ, ਨਹੀਂ ਤਾਂ ਉਹ ਵੀ ਮਰਨ ਵਾਲਾ ਹੀ ਸੀਗਾ। ਵੀ ਫਰੀਦਕੋਟ ਦੇ ਵਿੱਚ ਜੀ ਇੰਨੀ ਕੁ ਲਾਪਰਵਾਹੀ ਹੈ, ਕੋਈ ਮੇਰੇ ਤੱਕ ਪਹੁੰਚ ਕਰੇ ਅਫਸਰ ਇਹਨਾਂ ਦਾ ਤੇ ਮੈਂ ਉਹਨਾਂ ਨੂੰ ਇੱਕ ਇੱਕ ਬੰਦਾ ਸਾਹਮਣੇ ਪੇਸ਼ ਕਰਾਂ ਵੀ ਇਹ ਕਿੰਨੀ ਕਿੰਨੀ ਲਾਪਰਵਾਹੀ ਕਰਦੇ ਨੇ ਫਰੀਦਕੋਟ ਵਾਲੇ। ਸੋ ਮਾਨ ਸਾਹਿਬ ਨੂੰ ਇਹ ਗੱਲ ਕਹਿਣੀ ਚਾਹੁੰਦੇ ਹਾਂ ਵੀ ਇੱਥੇ ਮੌਤ ਦਾ ਸੌਦਾ ਹੋ ਰਿਹਾ ਹੈ, ਸ਼ਰੇਆਮ ਲੁੱਟ ਹੋ ਰਹੀ ਹੈ। ਆਮ ਭੋਲੇ ਭਾਲੇ ਲੋਕ ਜਦੋਂ ਫਰੀਦਕੋਟ ਦੇ ਵਿੱਚ ਜਾਂਦੇ ਆ ਤੇ ਉਹ ਦੇਖਦੇ ਆ ਵੀ ਇਹ ਇੰਨਾ ਕੁ ਕਰ ਸਕਦੇ ਆ, ਨਰਸਾਂ ਗੱਲਾਂ ਬਾਤਾਂ ਕਰਕੇ ਜ਼ਮੀਨ ਜਮੂਨ ਪੁੱਛ ਲੈਂਦੀਆਂ ਨੇ, ਤੇ ਇਹ ਲੁੱਟ ਦਾ ਜੇ ਥਾਂ ਬਣਦੀ ਹੈ ਤੇ ਕੋਈ ਕਸਰ ਨਹੀਂ ਛੱਡਦੇ। ਸੋ ਇਸ ਚੀਜ਼ ਤੇ ਲਗਾਮ ਲਾਈ ਜਾਵੇ। ਮਾਨ ਸਾਹਿਬ ਨੂੰ ਕਹਿੰਦੇ ਆ, ਇਹ ਪਿਛਲੇ ਕਾਫੀ ਸਾਲਾਂ ਤੋਂ ਇਹ ਗੋਰਖ ਧੰਦਾ ਚੱਲਦਾ ਆ ਰਿਹਾ ਹੈ, ਕਿਸੇ ਨੇ ਇਸ ਦੇ ਖਿਲਾਫ ਆਵਾਜ਼ ਨਹੀਂ ਉਠਾਈ। ਸੋ ਮੈਂ ਕਹਿੰਦਾ ਆਵਾਜ਼ ਜ਼ਰੂਰ ਚੱਕੋ। ਹੋਰ ਵੀ ਜਿਹੜੇ ਵੀਰਾਂ ਨਾਲ ਹੋਇਆ, ਕਮੈਂਟ ਕਰਕੇ ਜ਼ਰੂਰ ਦੱਸੋ, ਤਾਂ ਜੋ ਇਹ ਜਿਹੜੀ ਲੁੱਟ ਮਾਰ ਚੱਲ ਰਹੀ ਹੈ, ਇਹ ਲੁੱਟ ਮਾਰ ਨੂੰ ਆਪਾਂ ਬੰਦ ਕਰਾ ਸਕੀਏ। ਧੰਨਵਾਦ ਜੀ ਸਾਰਿਆਂ ਦਾ।